ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਵਿਧਾਨ ਸਭਾ ਹਲਕਾ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਦਿਆਂ ਹੋਇਆਂ ਬੀਐਸਐਫ ਚੌਂਕੀ ਭੈਣੀਆਂ ਵਿਖੇ ਪਹੁੰਚੇ। ਇਸ ਮੌਕੇ ਨੇੜਲੇ ਪਿੰਡ ਮਾਝੀ ਮੀਓ, ਗੁਲਗੜ੍ਹ, ਸਾਰੰਗਦੇਵ, ਖਾਨਵਾਲ ਅਤੇ ਛੰਨਾ ਸਾਰੰਗਦੇਵ ਵਿਖੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਸੰਬੰਧਿਤ ਅਧਿਕਾਰੀਆਂ ਨਾਲ ਵਿਚਾਰ ਵਟਾਂਦਰਾ ਕਰਕੇ ਲੋੜੀਂਦੇ ਕਦਮ ਚੁੱਕਣ ਲਈ ਦਿਸ਼ਾ ਨਿਰਦੇਸ਼ ਦਿੱਤੇ। ਇਸ ਮੌਕੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ, ਕਮਾਂਡੈਂਟ ਰਾਜੇਸ਼ ਰਾਣਾ ਅਤੇ ਨੇੜਲੇ ਪਿੰਡ ਦੇ ਹੋਰ ਵੀ ਸਾਥੀ ਮੌਜੂਦ ਸਨ।
ਅਸੀਂ ਬੀਐਸਐਫ ਦੀ ਬੀਓਪੀ ਭੈਣੀਆਂ 'ਚ ਖੜੇ ਹਾਂ ਇਸ ਵੇਲੇ ਔਰ ਇੱਥੇ ਵੀ ਪੂਰੀ ਢਾਹ ਜਿਹੜੀ ਆ ਦਰਿਆ ਦੀ ਨਾਲ ਆ ਕੇ ਲੱਗੀ ਆ। ਕਰੀਬ ਸਾਰੰਗਦੇਵ ਔਰ ਨਾਲ ਲੱਗਦੇ ਜਿਹੜੇ ਇਲਾਕੇ ਪਿੰਡ ਨੇ ਹੋਰ ਵੀ ਸਾਰੇ, ਖਾਨਵਾਲ ਹੋ ਗਏ, ਇਹਨਾਂ ਦੀ ਜ਼ਮੀਨ ਸਾਰੀ ਇੱਥੋਂ ਪਾਰ ਹੈ। ਚਲੋ, ਬੀਐਸਐਫ ਦੇ ਕਮਾਂਡੈਂਟ ਰਾਣਾ ਜੀ ਵੀ ਨਾਲ ਆਏ ਨੇ। ਇਹਨਾਂ ਨੇ ਐਫਰਟ ਕਰਕੇ ਜਾਂ ਇੱਥੋਂ ਲੋਕਲ ਲੋਕਾਂ ਨੇ ਐਫਰਟ ਕਰਕੇ ਜਿਹੜੇ ਰਸਤੇ ਉਹ ਰਿਪੇਅਰ ਤੇ ਕਰ ਲਏ ਨੇ। ਕੱਲ ਤੱਕ ਪਾਣੀ ਦਾ ਦਬਾਅ ਬਹੁਤ ਜ਼ਿਆਦਾ ਵਧਿਆ ਹੈ ਅੱਜ ਵੀ, ਔਰ ਜੇ ਤੇ ਉੱਪਰ ਪਾਣੀ ਨਾ ਪਿਆ ਤੇ ਆਸ ਉਮੀਦ ਕਰਦੇ ਆ ਕਿ ਪਿੱਛੇ ਤੇ ਨਹੀਂ ਪਾਣੀ ਆਊਗਾ, ਪਰ ਫਸਲਾਂ ਸਾਰੀਆਂ ਤਬਾਹ ਹੋ ਗਈਆਂ ਨੇ। ਸੋ ਮੈਂ, ਹਰਪ੍ਰਤਾਪ ਅਜਨਾਲਾ ਜੀ ਜਿਹੜੇ ਇੱਥੇ ਦੇ ਵਿਧਾਇਕ ਰਹੇ ਨੇ, ਅਸੀਂ ਸਾਰੇ ਹੀ ਇੱਧਰ ਇਲਾਕੇ ਦੀ ਵਿਜ਼ਿਟ ਕਰ ਰਹੇ ਹਾਂ ਔਰ ਸਾਡੀ ਪੂਰੀ ਕੋਸ਼ਿਸ਼ ਹੋਊਗੀ, ਸਰਕਾਰ ਤੋਂ ਮੁਆਵਜ਼ੇ ਦੀ ਗੱਲ ਕਰਾਂਗੇ ਔਰ ਦੂਸਰੀ ਗੱਲ ਜਿਹੜੇ ਕੋਈ ਮਾਲੀ ਨੁਕਸਾਨ ਜਿੱਥੇ ਹੋਏ ਨੇ, ਜਿੱਥੇ ਕੋਈ ਮੁਸ਼ਕਲ ਆਈ ਆ, ਉਹਦਾ ਵੀ ਅਸੀਂ ਭਰਪਾਈ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਅਸੀਂ ਵੈਲਫੇਅਰ ਤੌਰ ਤੇ ਆਪਣੇ ਤੌਰ ਤੇ ਅਸੀਂ ਜ਼ਰੂਰ ਕਰਾਂਗੇ।